ਦੋਸਤੋ, ਪੰਜਾਬ ਸਰਕਾਰ ਵੱਲੋਂ ਵਿਦਿਆਰਥੀਆਂ ਨੂੰ ਕਿੱਤਾ ਮੁਖੀ ਫ੍ਰੀ ਸਿੱਖਿਆ ਦੇਣ ਦੇ ਲਈ ਚਲਾਈ ਗਈ ਸਕੀਮ ਦੇ ਤਹਿਤ ਧਾਰੀਵਾਲ ਦੇ ਜ਼ੈਨਿਥ ਟੈਕਨੋਸੌਫਟ ਕੰਪਿਊਟਰ ਸੈਂਟਰ ਵਿਖੇ ਅੱਜ WISH ਸਕੀਮ ਦੇ ਤਹਿਤ ਕੋਰਸ ਕਰਨ ਵਾਲੇ 63 ਦੇ ਲਗਭਗ ਵਿਦਿਆਰਥੀਆਂ ਨੂੰ ਉਹਨਾਂ ਦੀ ਸਿਖਲਾਈ ਪੂਰੀ ਹੋਣ ਤੇ ਸਰਟੀਫਿਕੇਟ ਵੰਡੇ ਗਏ। ਅੱਜ ਦੇ ਇਸ ਸਮਾਗਮ ਵਿੱਚ ਬਤੌਰ ਮੁੱਖ ਮਹਿਮਾਨ ਪ੍ਰਸਿੱਧ ਸਮਾਜ ਸੇਵੀ ਤੇ ਨਯਾ ਯੁਗ ਨਈ ਸੋਚ ਸੁਸਾਇਟੀ ਦੇ ਕੌਮੀ ਚੇਅਰਮੈਨ ਸ਼੍ਰੀ ਨੀਰਜ ਮਹਾਜਨ ਜੀ ਪਹੁੰਚੇ, ਜਿੱਥੇ ਨੀਰਜ ਮਹਾਜਨ ਦਾ ਸੈਂਟਰ ਵਿੱਚ ਪਹੁੰਚਣ ਤੇ ਸੈਂਟਰ ਦੇ ਮੈਨੇਜਿੰਗ ਡਾਇਰੈਕਟਰ ਸੁਨੰਦਨ ਸ਼ਰਮਾ ਔਰ ਉਹਨਾਂ ਦੀ ਟੀਮ ਵੱਲੋਂ ਸਵਾਗਤ ਕੀਤਾ ਗਿਆ। ਉੱਥੇ ਹੀ ਵੱਡੀ ਗਿਣਤੀ ਵਿੱਚ ਇਕੱਠੇ ਹੋਏ ਵਿਦਿਆਰਥੀ ਵੀ ਚੇਅਰਮੈਨ ਨੀਰਜ ਮਹਾਜਨ ਦਾ welcome ਕਰਦੇ ਨਜ਼ਰ ਆਏ। ਇਸ ਮੌਕੇ ਤੇ ਚੇਅਰਮੈਨ ਨੀਰਜ ਵੱਲੋਂ ਇਹਨਾਂ ਵਿਦਿਆਰਥੀਆਂ ਨੂੰ, ਜਿਨ੍ਹਾਂ ਨੇ ਪੰਜਾਬ ਸਰਕਾਰ ਵੱਲੋਂ ਚਲਾਈ ਗਈ ਸਕੀਮ, ਜਿਸ ਦਾ ਨਾਮ WISH ਯੋਜਨਾ ਹੈ ਔਰ Work Integrated Skill Based Higher Education ਦੇ ਤਹਿਤ ਪੰਜਾਬ ਗੌਰਮੈਂਟ ਦੇ ਰੋਜ਼ਗਾਰ ਵਿਭਾਗ ਵੱਲੋਂ ਜਿਹੜੀ ਇਹ ਸਕੀਮ ਚਲਾਈ ਜਾ ਰਹੀ ਆ ਔਰ ਨੌਜਵਾਨਾਂ ਨੂੰ ਡਿਵੈਲਪਮੈਂਟ ਔਰ ਰੋਜ਼ਗਾਰ ਦੇ ਨਵੇਂ ਮੌਕੇ ਪ੍ਰਦਾਨ ਕੀਤੇ ਜਾ ਰਹੇ। ਇਸ ਦੇ ਤਹਿਤ ਕੋਰਸ ਕਰਨ ਵਾਲੇ ਔਰ ਇਸ ਯੋਜਨਾ ਨੂੰ ਕਾਲਸੀ ਜਿਹੜਾ ਪੰਜਾਬ ਇਨਫੋਟੈਕ ਵਾ, ਪੰਜਾਬ ਗੌਰਮੈਂਟ ਅੰਡਰਟੇਕਿੰਗ ਵੱਲੋਂ ਜਿਹੜਾ ਵਾ ਉਹ ਲਾਗੂ ਕੀਤਾ ਗਿਆ ਵਾ। ਇਸ ਜਿਹੜਾ ਵਾ 2024-25 ਬੈਚ ਦੇ ਵਿਦਿਆਰਥੀਆਂ ਨੂੰ ਅੱਜ ਚੇਅਰਮੈਨ ਨੀਰਜ ਮਹਾਜਨ, ਸੁਨੰਦਨ ਸ਼ਰਮਾ ਦੇ ਨਾਲ ਗਣਮਾਨਿਆ ਵਿਅਕਤੀਆਂ ਵੱਲੋਂ ਜਿਹੜਾ ਵਾ ਸਰਟੀਫਿਕੇਟ ਵੰਡੇ ਗਏ। ਇਸ ਮੌਕੇ ਤੇ ਵਿਦਿਆਰਥੀ ਵੀ ਬੇਹੱਦ ਖੁਸ਼ ਨਜ਼ਰ ਆਏ। ਵੱਡੀ ਗਿਣਤੀ ਦੇ ਵਿੱਚ ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਜਿਹੜਾ ਵਾ ਉਹ ਲੜਕੀਆਂ ਦੀ ਸੰਖਿਆ ਸੀ ਜਿਨ੍ਹਾਂ ਨੂੰ ਸਰਟੀਫਿਕੇਟ ਵੰਡੇ ਗਏ। ਇਸ ਮੌਕੇ ਤੇ ਜ਼ੈਨਿਥ ਟੈਕਨੋਸੌਫਟ ਧਾਰੀਵਾਲ ਦੀ ਤਾਰੀਫ ਕਰਦਿਆਂ ਵਿਦਿਆਰਥੀਆਂ ਨੇ ਕਿਹਾ ਕਿ ਉਹਨਾਂ ਨੂੰ ਬੇਹੱਦ ਖੁਸ਼ੀ ਹੈ ਕਿ ਉਹਨਾਂ ਨੂੰ ਮੁਫਤ ਵਿੱਚ ਜਿਹੜੇ ਆ ਉਹ ਸਕਿੱਲ ਡਿਵੈਲਪਮੈਂਟ ਦਾ ਕੋਰਸ ਕਰਵਾਇਆ ਗਿਆ। ਇਸ ਮੌਕੇ ਤੇ ਨਯਾ ਯੁਗ ਨਈ ਸੋਚ ਸੁਸਾਇਟੀ ਦੇ ਕੌਮੀ ਚੇਅਰਮੈਨ ਨੀਰਜ ਮਹਾਜਨ ਦਾ ਵਿਸ਼ੇਸ਼ ਸਨਮਾਨ ਵੀ ਪ੍ਰਬੰਧਕਾਂ ਵੱਲੋਂ ਕੀਤਾ ਗਿਆ। ਇਸ ਮੌਕੇ ਤੇ ਕਈ ਐਜੂਕੇਸ਼ਨ ਫੀਲਡ ਦੇ ਨਾਲ ਰਿਲੇਟਿਡ ਹਸਤੀਆਂ ਵੀ ਪਹੁੰਚੀਆਂ ਹੋਈਆਂ ਸਨ, ਜਿਨ੍ਹਾਂ ਵਿੱਚ ਮੈਥ ਦੇ ਪ੍ਰਸਿੱਧ ਟੀਚਰ, ਜੋ ਬੇਬੇ ਨਾਨਕੀ ਕਾਲਜ ਫਾਰ ਵੂਮਨ ਦੇ ਵਿੱਚ ਪੜ੍ਹਾਉਂਦੇ ਨੇ ਮੈਮ, ਉਹਨਾਂ ਨੇ ਵੀ ਬਹੁਤ ਅੱਛੀ ਸਪੀਚ ਕਰਕੇ ਬੱਚਿਆਂ ਨੂੰ ਭਵਿੱਖ ਵਿੱਚ ਵੀ ਪੜ੍ਹਾਈ ਦੇ ਨਾਲ ਜੁੜੇ ਰਹਿਣ ਦੀ ਐਜੂਕੇਸ਼ਨ ਦਿੱਤੀ। ਚੇਅਰਮੈਨ ਨੀਰਜ ਮਹਾਜਨ ਨੇ ਮਿਸ਼ਨ ਜਜ਼ਬਾ ਦਾ ਵੀ ਜ਼ਿਕਰ ਕੀਤਾ। ਉਹ ਦੇਖੋ ਪੂਰੀ ਰਿਪੋਰਟ।
ਜੈ ਹਿੰਦ ਜੀ। ਮੈਂ ਸਭ ਤੋਂ ਪਹਿਲਾਂ ਬਹੁਤ ਧੰਨਵਾਦੀ ਹਾਂ ਜ਼ੈਨਿਥ ਇੰਸਟੀਚਿਊਟ ਦੇ ਓਨਰ ਜਿਹੜੇ ਮਿਸਟਰ ਸੁਨੰਦਨ ਸ਼ਰਮਾ ਜੀ, ਕਿ ਅੱਜ ਸਾਡੀ ਟੀਮ ਨੂੰ, ਨਯਾ ਯੁਗ ਨਈ ਸੋਚ ਵੈਲਫੇਅਰ ਸੁਸਾਇਟੀ ਪੰਜਾਬ ਦੀ ਟੀਮ ਨੂੰ ਉਹਨਾਂ ਨੇ ਆਪਣੇ ਇੰਸਟੀਚਿਊਟ ਦੇ ਵਿੱਚ ਬੁਲਾਇਆ। ਅੱਜ ਜਿਹੜੇ ਆ ਕੋਰਸ ਰੈਗੂਲਰ ਪੰਜਾਬ ਗੌਰਮੈਂਟ ਦੇ ਨਾਲ ਮਿਲ ਕੇ ਕਰਵਾ ਰਹੇ ਨੇ, ਉਹਦੇ ਕੋਰਸ ਪੂਰੇ ਹੋਣ ਦੇ ਉੱਤੇ ਅੱਜ ਬੱਚਿਆਂ ਦੇ ਵਿੱਚ ਸਰਟੀਫਿਕੇਟ ਵੰਡੇ ਗਏ ਨੇ। ਉਸ ਦੇ ਨਾਲ ਹੀ ਸਾਡਾ ਜਿਹੜਾ ਮਿਸ਼ਨ ਜਜ਼ਬਾ, ਜਿਹੜਾ ਕਿ IPS Aditya ਜੀ ਦੀ ਦਿਸ਼ਾ ਨਿਰਦੇਸ਼ ਅਨੁਸਾਰ ਆਪਾਂ ਡਿਸਟ੍ਰਿਕਟ ਗੁਰਦਾਸਪੁਰ ਦੇ ਵਿੱਚ ਚਲਾਇਆ, ਉਹਦੇ ਅੰਡਰ ਆਪਾਂ ਐਂਟੀ ਡਰੱਗਸ ਅਵੇਅਰਨੈਸ ਕੈਂਪ ਵੀ ਜਿਹੜਾ ਉਹ ਉੱਥੇ ਲਗਾਇਆ ਗਿਆ, ਜਿਸ ਵਿੱਚ ਬੱਚਿਆਂ ਨੂੰ ਐਂਟੀ ਡਰੱਗਸ ਦੇ ਬਾਰੇ ਜਾਗਰੂਕ ਕੀਤਾ ਗਿਆ।
ਮੈਂ ਚਾਹੁੰਦਾ ਕਿ ਪੰਜਾਬ ਜਿਹੜਾ ਕਿ ਪੰਜ ਦਰਿਆਵਾਂ ਦੀ ਧਰਤੀ ਹੈ, ਪਰ ਛੇਵਾਂ ਦਰਿਆ ਜਿਹੜਾ ਠਾਠਾਂ ਮਾਰ ਰਿਹਾ ਨਸ਼ਿਆਂ ਦਾ, ਉਸ ਤੋਂ ਬੱਚੇ ਦੂਰ ਰਹਿਣ, ਕਿਉਂਕਿ ਜੇਕਰ ਬੱਚੇ ਹੈ ਤੇ ਸਾਡਾ ਹਿੰਦੁਸਤਾਨ ਦਾ ਭਵਿੱਖ ਹੈਗਾ। ਜੇਕਰ ਬੱਚੇ ਹੀ ਇਸ ਦਲਦਲ ਦੇ ਵਿੱਚ ਫਸ ਗਏ ਤੇ ਅਸੀਂ ਕਿੱਥੋਂ ਆਉਣ ਵਾਲੇ ਟਾਈਮ ਦੇ ਵਿੱਚ ਇੰਜੀਨੀਅਰ, ਡਾਕਟਰ ਤੇ ਲੀਡਰ ਆਪਾਂ ਕਿੱਥੋਂ ਲੱਭਾਂਗੇ? ਇਸ ਕਰਕੇ ਅੱਜ ਜੈਨਿਥ ਇੰਸਟੀਚਿਊਟ ਦੇ ਵਿੱਚ ਜਿੱਥੇ ਬੱਚਿਆਂ ਨੂੰ ਉਜਵਲ ਭਵਿੱਖ ਲਈ ਉਹਨਾਂ ਨੂੰ ਸ਼ੁਭ ਕਾਮਨਾਵਾਂ ਦਿੱਤੀਆਂ ਗਈਆਂ, ਉਹਨਾਂ ਨੂੰ ਸਰਟੀਫਿਕੇਟ ਵੰਡੇ ਗਏ, ਨਾਲ ਹੀ ਨਾਲ ਉਹਨਾਂ ਨੂੰ ਨਸ਼ਿਆਂ ਤੋਂ ਦੂਰ ਰਹਿਣ ਲਈ ਜਾਗਰੂਕ ਕੀਤਾ ਗਿਆ। ਨਾਲ ਉਹਨਾਂ ਅੱਗੇ ਅਪੀਲ ਕੀਤੀ ਗਈ ਕਿ ਜੇਕਰ ਤੁਹਾਨੂੰ ਲੱਗਦਾ ਹੈ ਕੋਈ ਬੱਚਾ ਜਾਂ ਤੁਹਾਡੇ ਕੋਈ ਪੇਰੈਂਟਸ, ਕੋਈ ਰਿਲੇਟਿਵ ਜਿਹੜੇ ਨੇ ਉਹ ਨਸ਼ਿਆਂ ਦੀ ਦਲਦਲ 'ਚ ਫਸ ਚੁੱਕੇ ਨੇ, ਸਾਨੂੰ ਦੱਸੋ, ਆਪਾਂ ਉਹਨਾਂ ਦੀ ਕਾਉਂਸਲਿੰਗ ਕਰਾਂਗੇ, ਉਹਨਾਂ ਦੇ ਨਸ਼ੇ ਛੁਡਾਉਣ ਦੀ ਪੂਰੀ ਕੋਸ਼ਿਸ਼ ਕੀਤੀ ਜਾਏਗੀ ਅਤੇ ਜੇਕਰ ਕੋਈ ਨਸ਼ਾ ਜਿਹੜਾ ਉਹ ਸੇਲ ਕਰਦਾ ਹੈ ਜਾਂ ਕੁਝ ਕਰਦਾ ਹੈ, ਉਹਦੇ ਬਾਰੇ ਵੀ ਤੁਸੀਂ ਸਾਨੂੰ ਜਾਣਕਾਰੀ ਦੇ ਸਕਦੇ ਹੋ।
ਨਾਮ ਕੀ ਆ ਔਰ ਤੁਸੀਂ ਕਿਸ ਵਿਸ਼ੇ ਦੇ ਅਧਿਆਪਕ ਹੋ ਔਰ ਅੱਜ ਜਿਹੜਾ ਧਾਰੀਵਾਲ ਦੇ ਜ਼ੈਨਿਥ ਟੈਕਨੋਸੌਫਟ ਕੰਪਿਊਟਰ ਸੈਂਟਰ ਦੇ ਵਿੱਚ ਜਿੱਥੇ ਬੱਚਿਆਂ ਨੂੰ ਕਿੱਤਾ ਮੁਖੀ ਕੋਰਸ ਜਿਹੜੇ ਆ ਉਹ ਲਗਭਗ ਫ੍ਰੀ ਕਰਵਾਏ ਜਾ ਰਹੇ ਔਰ ਅੱਜ ਸਰਟੀਫਿਕੇਟ ਵੰਡੇ ਗਏ ਆ, ਇਹਨਾਂ ਵਿਦਿਆਰਥੀਆਂ ਨੂੰ ਸ਼ੁਭ ਕਾਮਨਾਵਾਂ ਦੇ ਨਾਲ ਭਵਿੱਖ ਨੂੰ ਲੈ ਕੇ ਹੋਰ ਕੀ ਸੰਦੇਸ਼ ਦੇਣਾ ਚਾਹੋਗੇ?
ਸਤਿ ਸ਼੍ਰੀ ਅਕਾਲ, ਮੇਰਾ ਨਾਮ ਜੋਤੀ ਹੈ ਔਰ ਮੈਂ ਮੈਥ ਸਬਜੈਕਟ ਦੀ, ਮੈਥਮੈਟਿਕਸ ਸਬਜੈਕਟ ਦੀ ਅਧਿਆਪਕ ਹਾਂ। ਮੈਂ ਬੇਬੇ ਨਾਨਕੀ ਖਾਲਸਾ ਕਾਲਜ ਫਾਰ ਵੂਮਨ ਦੇ ਵਿੱਚ as a assistant professor of mathematics ਕੰਮ ਕਰ ਰਹੀ ਹਾਂ। ਸੋ ਸੁਨੰਦਰ ਸ਼ਰਮਾ, ਜੋ ਸਾਡੇ ਮਾਨਯੋਗ ਸੁਨੰਦਨ ਸ਼ਰਮਾ ਜੀ ਸਾਡੇ ਜ਼ੈਨਿਥ ਤੋਂ ਆਏ ਸਨ ਸਾਡੇ ਕੋਲ ਮੈਮ ਕਿਰਨ ਮੈਮ ਦੇ ਨਾਲ, ਉਹਨਾਂ ਵੱਲੋਂ ਉਹਨਾਂ ਨੇ ਦੱਸਿਆ ਸੀ ਕਿ ਗਵਰਨਮੈਂਟ ਵੱਲੋਂ, ਸੈਂਟਰ ਗਵਰਨਮੈਂਟ ਵੱਲੋਂ ਇੱਕ ਇਨੀਸ਼ੀਏਟਿਵ ਜਾਰੀ ਕੀਤਾ ਗਿਆ ਹੈ, ਜਿਹਦੇ ਵਿੱਚ ਬੱਚਿਆਂ ਨੂੰ ਫ੍ਰੀ ਸਕੀਮ, ਯਾਨੀ ਕਿ ਵਿਸ਼ ਸਕੀਮ ਦੇ ਤਹਿਤ ਬੱਚਿਆਂ ਨੂੰ 10 ਦਿਨ ਦਾ ਫ੍ਰੀ IT awareness course ਕਰਵਾਇਆ ਜਾ ਰਿਹਾ। ਸੋ ਮੈਨੂੰ ਇਹ ਜਾਣ ਕੇ ਬਹੁਤ ਖੁਸ਼ੀ ਹੋਈ ਕਿ ਸਾਡੇ ਸੈਂਟਰ ਦੇ ਨਾਲ ਨਾਲ ਸਰ ਜੈਸੇ ਹਰ ਸ਼ਖਸੀਅਤ ਵੀ ਸਾਡੇ ਬੱਚਿਆਂ ਨੂੰ ਇੰਨਾ ਜਾਗਰੂਕ ਕਰ ਰਹੇ ਨੇ। ਸੋ ਮੈਂ ਬੱਚਿਆਂ ਨੂੰ ਇਹਨਾਂ ਚੀਜ਼ਾਂ ਬਾਰੇ ਦੱਸਿਆ ਔਰ ਸਾਡੇ ਕਾਲਜ ਤੋਂ ਵੀ ਵੱਧ ਚੜ੍ਹ ਕੇ ਬੱਚਿਆਂ ਨੇ ਹਿੱਸਾ ਲਿਆ, ਜਿਨ੍ਹਾਂ ਵਿੱਚ ਸਾਰੇ ਬੱਚਿਆਂ ਨੂੰ ਸਰ ਦੀ ਗਾਈਡੈਂਸ ਦੇ ਨਾਲ ਇੱਕ ਕੋਰਸ ਕੰਪਲੀਟ ਕੀਤਾ ਔਰ ਅੱਜ ਉਹਨਾਂ ਨੂੰ ਇਹ ਸਰਟੀਫਿਕੇਟ ਪ੍ਰੋਵਾਈਡ ਕੀਤੇ ਗਏ। ਸੋ ਮੈਂ ਭਵਿੱਖ ਲਈ ਇਹੀ ਸਲਾਹ ਦੇਣਾ ਚਾਹਾਂਗੀ, ਜਿੱਦਾਂ ਸਰ ਨੇ ਕਿਹਾ ਕਿ ਹੁਣ ਦਾ ਜਿਹੜਾ ਅੱਗੋਂ ਆਉਣ ਵਾਲਾ ਯੁੱਗ ਹੈ ਉਹ AI ਦਾ ਹੈ, ਯਾਨੀ ਕਿ ਆਰਟੀਫਿਸ਼ੀਅਲ ਇੰਟੈਲੀਜੈਂਸੀ ਦਾ। ਇਸ ਕਰਕੇ ਉਹਨਾਂ ਨੂੰ ਵੱਧ ਤੋਂ ਵੱਧ ਇਹਨਾਂ ਚੀਜ਼ਾਂ ਬਾਰੇ ਜਾਣਕਾਰੀ ਹੋਣੀ ਚਾਹੀਦੀ ਹੈ ਔਰ ਜ਼ਿਆਦਾ ਤੋਂ ਜ਼ਿਆਦਾ ਇਸ ਚੀਜ਼ ਬਾਰੇ ਉਹਨਾਂ ਨੂੰ ਜਾਗਰੂਕਤਾ ਮਿਲਣੀ ਚਾਹੀਦੀ ਹੈ। Thank you.
ਹਾਂਜੀ, ਸਤਿ ਸ਼੍ਰੀ ਅਕਾਲ। ਮੇਰਾ ਨਾਮ ਰਿੰਮੀ ਹੈ। ਇਸ ਇੰਸਟੀਚਿਊਟ ਦਾ ਮਤਲਬ ਕਿ ਜੋ ਆਪਾਂ ਕੋਰਸ ਕੀਤਾ ਹੋਇਆ ਹੈ ਵਿਸ਼ੇਸ਼ ਸਕੀਮ ਦੇ ਤਹਿਤ, ਜਿੱਥੇ ਵੂਮਨਸ ਨੂੰ IT awareness ਔਰ ਐਂਟਰਪ੍ਰੀਨਰਸ਼ਿਪ ਡਿਵੈਲਪਮੈਂਟ ਬਾਰੇ ਪੂਰੀ ਤਰ੍ਹਾਂ ਦੱਸਿਆ ਗਿਆ। ਇਸ ਅਕੋਰਡਿੰਗ ਆਪਾਂ ਪ੍ਰੈਜੈਂਟੇਸ਼ਨ ਦੇ ਥਰੂ
ਕੋਈ ਨਹੀਂ, ਕੋਈ ਨਹੀਂ, ਆਰਾਮ ਨਾਲ ਬੋਲੋ, ਕਰ ਲਾਂਗੇ ਆਪਾਂ।
10 ਦਿਨ ਦਾ ਕੋਰਸ ਕੀਤਾ ਗਿਆ, ਜਿਸ ਦੇ ਅਕੋਰਡਿੰਗ ਸਭ ਨੂੰ ਇਸ ਦੇ ਬਾਰੇ ਪੂਰੀ ਤਰ੍ਹਾਂ ਨੌਲੇਜ ਹੋਈ। ਜ਼ੈਨਿਥ ਟੈਕਨੋਸੌਫਟ ਬਾਰੇ ਮੈਂ ਇਸ ਬਾਰੇ ਕਹਿਣਾ ਚਾਹੂੰਗੀ ਕਿ ਇੱਥੋਂ ਦੇ ਸਟਾਫ ਔਰ ਇੱਥੋਂ ਦੇ ਟੀਚਰਸ, ਮਤਲਬ ਕਿ ਜੋ ਵੀ ਇਹਨਾਂ ਨੇ ਸਾਨੂੰ ਸਿਖਾਇਆ, ਉਹ ਮੈਨੂੰ ਨਹੀਂ ਲੱਗਦਾ ਕਿ ਕੋਈ ਧਾਰੀਵਾਲ ਦੇ ਵਿੱਚੋਂ ਕੋਈ ਇਹੋ ਜਿਹਾ ਇੰਸਟੀਚਿਊਟ ਹੋਵੇਗਾ ਜੋ ਕਿ ਇਸ, ਮਤਲਬ ਕਿ ਜੋ ਵੀ ਇਹਨਾਂ ਨੇ ਸਾਨੂੰ ਸਿਖਾਇਆ, ਉਹ ਮੈਨੂੰ ਨਹੀਂ ਲੱਗਦਾ ਕਿ ਕੋਈ ਧਾਰੀਵਾਲ ਦੇ ਵਿੱਚੋਂ ਕੋਈ ਇਹੋ ਜਿਹਾ ਇੰਸਟੀਚਿਊਟ ਹੋਵੇਗਾ ਜੋ ਕਿ ਇਸ ਕੰਪਿਊਟਰ ਨੂੰ ਪੂਰੀ ਤਰ੍ਹਾਂ ਬੱਚਿਆਂ ਨੂੰ ਦਿਖਾਏਗਾ ਤੇ ਲਗਭਗ ਸਭ ਕੁਝ ਪ੍ਰੋਪਰ ਤਰੀਕੇ ਨਾਲ ਸੀ। ਆਪਣੇ ਐਕਸਪੀਰੀਅੰਸ ਤੋਂ ਮੈਂ ਤੁਹਾਨੂੰ ਆਹੀ ਦੱਸਣਾ ਚਾਹੂੰਗੀ ਕਿ ਇੰਸਟੀਚਿਊਟ ਜਿਹੜਾ ਵਾ ਬਹੁਤ ਹੀ ਵਧੀਆ ਹੈ, ਜੋ ਕਿ ਮਤਲਬ ਕਿ ਮੈਨੂੰ ਨਹੀਂ ਲੱਗਦਾ ਕਿ ਇਸ ਟਾਈਮ ਕਿਤੇ ਵੀ ਹੋਊਗਾ, ਕਿਉਂਕਿ ਸਭ ਕੁਝ ਜੋ ਵੀ ਹੈਗਾ ਕੰਪਿਊਟਰ ਦੇ ਅਕੋਰਡਿੰਗਲੀ ਜਾਂ ਸਭ ਕੁਝ ਮਤਲਬ ਕਿ ਜੋ ਵੀ ਦੇ ਬੇਸਿਕਸ ਹੁੰਦੇ ਆ ਕੰਪਿਊਟਰ ਦੇ, ਇਸ ਇੰਸਟੀਚਿਊਟ ਤੋਂ ਇਲਾਵਾ ਕੋਈ ਹੋਰ ਇੰਸਟੀਚਿਊਟ ਹੋਵੇਗਾ ਨਹੀਂ ਜਿਹੜਾ ਕਿ ਪ੍ਰੋਪਰ ਤਰੀਕੇ ਨਾਲ ਦੱਸੂਗਾ ਵੇ ਨਾਲ।
ਮੈਂ ਸੁਨੰਦਨ ਸ਼ਰਮਾ, ਮੈਨੇਜਿੰਗ ਡਾਇਰੈਕਟਰ, ਜ਼ੈਨਿਥ ਟੈਕਨੋਸੌਫਟ। ਸਾਡੇ ਕੋਲ ਇਹ WISH ਸਕੀਮ ਆਈ ਸੀ, ਜਿਹੜੀ EMPLOYMENT department ਵੱਲੋਂ, ਗਵਰਨਮੈਂਟ ਆਫ ਪੰਜਾਬ ਵੱਲੋਂ ਸਾਨੂੰ 52 ਸੀਟਸ ਗਵਰਨਮੈਂਟ ਵੱਲੋਂ ਪ੍ਰੋਵਾਈਡ ਕੀਤੀਆਂ ਗਈਆਂ ਸੀ, ਜਿਹਦੇ ਵਿੱਚ ਆਪਾਂ 10 ਦਿਨ ਦਾ IT awareness the course ਉਹਨਾਂ ਬੱਚਿਆਂ ਨੂੰ ਕਰਾਉਣਾ ਸੀ ਜਿਹੜੇ 10+2 ਚ ਪੜ੍ਹਦੇ ਪਏ ਸੀ ਜਾਂ BA final ਚ ਪੜ੍ਹਦੇ ਪਏ ਸੀ ਜਾਂ ਮਾਸਟਰਿੰਗ ਫਾਈਨਲ ਈਅਰ ਚ ਪੜ੍ਹਦੇ ਪਏ ਸੀ। ਉਹ ਦੌਰ ਇਦਾਂ ਦਾ ਦੌਰ ਸੀ ਜਦੋਂ ਐਗਜ਼ਾਮੀਨੇਸ਼ਨ the time, it's very difficult to get students, ਲੇਕਿਨ ਬਹੁਤ ਸਾਰੇ ਟੀਚਰਸ, ਜਿੱਦਾਂ ਸਾਡੇ ਕੋਲ ਜੋਤੀ ਮੈਮ ਬੈਠੇ ਆ, ਬਹੁਤ ਸਾਰੇ ਟੀਚਰਸ ਨੇ ਸਾਥ ਦਿੱਤਾ ਤੇ ਸਟੂਡੈਂਟਸ ਨੂੰ ਗਾਈਡ ਕੀਤਾ ਕਿ ਤੁਹਾਡੇ ਐਗਜ਼ਾਮੀਨੇਸ਼ਨ 'ਚ ਪ੍ਰੋਬਲਮ ਨਹੀਂ ਆਏਗੀ, ਇਹੋ ਜਿਹੀ ਓਪਰਚੁਨਿਟੀ ਬਾਰ-ਬਾਰ ਨਹੀਂ ਆਉਂਦੀ, ਫ੍ਰੀ ਆਫ ਕੋਸਟ ਤੁਹਾਨੂੰ IT the course the certificate ਮਿਲਣਾ, ਉਹ ਵੀ ਗਵਰਨਮੈਂਟ ਆਫ ਪੰਜਾਬ the. Government of Punjab ਦਾ ਬੱਚਿਆਂ ਨੇ 10 ਦਿਨ ਦਾ ਕੋਰਸ ਕੀਤਾ। ਤੋ ਅੱਜ ਮੈਨੂੰ ਮਾਣ ਮਹਿਸੂਸ ਹੋ ਰਿਹਾ ਕਿ ਆਪਾਂ ਉਹਨਾਂ ਨੂੰ ਸਰਟੀਫਿਕੇਟ ਡਿਸਟ੍ਰੀਬਿਊਟ ਕਰ ਚੁੱਕੇ ਹਾਂ। ਤੇ ਗਵਰਨਮੈਂਟ ਦੀ ਜਿਹੜੀ ਇਸ ਟਾਈਮ ਸੋਚ ਆ, ਡਿਜੀਟਲ ਇੰਡੀਆ ਬਣਾਉਣ ਦੀ ਸੋਚ ਆ, ਅੱਗੇ ਆਉਣ ਵਾਲਾ ਸਮਾਂ AI ਦਾ ਵਾ। ਸ਼ਾਇਦ ਸਾਨੂੰ ਪਤਾ ਹੋਏਗਾ, ਜਿਹੜਾ 1990 ਦਾ ਦੌਰ ਦੇਖਿਆ ਵਾ, ਉਦੋਂ ਲੈਂਡਲਾਈਨ ਫੋਨਸ ਹੁੰਦੇ ਸੀ, ਪੇਜਰ ਆਇਆ, ਮੋਬਾਈਲ ਆਇਆ, ਬਹੁਤ ਸਾਰੀਆਂ ਚੀਜ਼ਾਂ ਆਈਆਂ, ਲੇਕਿਨ ਉਹ ਸਮਾਂ ਸੀ ਮਸ਼ੀਨ ਆਪਰੇਟਡ ਬਾਈ ਮੈਨ। ਹੁਣ ਜਿਹੜਾ ਸਮਾਂ ਆ ਰਿਹਾ, ਉਹ ਆ ਰਿਹਾ ਮਸ਼ੀਨ ਆਪਰੇਟਡ ਬਾਈ ਮਸ਼ੀਨ। ਜਿਵੇਂ ਪੰਡਤ ਜੀ, ਤੁਸੀਂ ਇਸ ਟਾਈਮ ਮੋਬਾਈਲ ਨੂੰ ਹੈਂਡਲ ਕਰਦੇ ਪਏ ਹੋ, ਅੱਗੇ ਆਉਣ ਵਾਲਾ ਸਮਾਂ ਤੁਸੀਂ ਇਹਨੂੰ ਹੈਂਡਲ ਨਹੀਂ ਕਰੋਗੇ, ਮਸ਼ੀਨ ਆਪਣੇ ਆਪ ਇਹਨੂੰ ਹੈਂਡਲ ਕਰ ਲੇਗੀ। ਤੋ ਬਹੁਤ ਔਖਾ ਸਮਾਂ ਵਾ, ਬੰਦੇ ਦੀ ਥਾਂ ਤੇ ਮਸ਼ੀਨ ਆ ਰਹੀ ਹੈ। ਤੋ ਗਵਰਨਮੈਂਟ ਵੀ ਇਸ ਚੀਜ਼ ਨੂੰ ਚਾਹੁੰਦੀ ਆ ਕਿ ਹੁਣ ਤੱਕ ਜਿੰਨਾ ਵੀ ਕੰਪਿਊਟਰਸ ਹੈਗਾ ਵਾ, ਉਹ ਸਿੱਖ ਲਿੱਤਾ ਜਾਏ, ਅੱਗੇ ਜਾ ਕੇ ਮਸ਼ੀਨ ਨੂੰ ਕੰਟਰੋਲ ਕਿੱਦਾਂ ਕਰਾਂਗੇ? ਤੋ ਬਹੁਤ ਅਨਐਮਪਲੋਇਮੈਂਟ ਆਉਣ ਵਾਲੀ ਹੈ, ਤੋ ਸਾਨੂੰ ਇਸ ਚੀਜ਼ ਦੇ ਉੱਤੇ ਬਹੁਤ ਧਿਆਨ ਦੇਣਾ ਪਏਗਾ, ਤੋ ਇਸ ਲਾਈਨ ਵੱਲ ਜਾਣਾ ਪਏਗਾ। Thank you, thank you very much.